ਕਿਉਂਕਿ ਸਾਡਾ ਇੱਕ ਤਾਇਆ ਸੀਗਾ, ਉਹਨੂੰ ਬੜੀ ਗੱਲਬਾਤ ਆਉਂਦੀ ਸੀ, ਮਤਲਬ ਇੰਨੀ ਗੱਲ ਉੜਦੀ ਸੀ ਉਹਨੂੰ ਪੁੱਛੋ ਹੀ ਨਾ। ਤਾਂ ਉਹ ਤਾਇਆ ਮਤਲਬ ਕਹਿ ਲਓ ਵੀ ਤੁਸੀਂ ਕੋਈ ਨਾਸਾ ਦਾ ਸਾਇੰਟਿਸਟ ਵੀ ਇੰਨਾ ਦਿਮਾਗੀ ਨਹੀਂ ਹੋਣਾ ਜਿੰਨਾ ਉਹ ਗੱਲ ਬਣਾਉਂਦਾ ਸੀਗਾ, ਹੈ ਨਾ।
ਫੁਰਦੀ ਸੀ ਪੂਰੀ।
ਫੁਰਦੀ ਸੀ ਉਹਨੂੰ। ਉਹਦਾ ਇੱਕ ਹੋਰ ਤਾਇਆ ਸੀਗਾ ਅੱਗੇ, ਬਜ਼ੁਰਗ ਸੀ ਉਹ ਵਿਚਾਰਾ।
ਹਾਂਜੀ।
ਉਹਨੂੰ ਮਿਲਣ ਗਿਆ ਸੀ ਉਹ।
ਹਾਂਜੀ।
ਤਾਇਆ ਵਿਚਾਰਾ ਇੱਥੇ ਬੁਰੇ ਹਾਲ ਉਹਦੇ, ਐਨ ਮੁਸ਼ਕ ਮਾਰੇ, ਗੰਦਾ ਹੋਇਆ ਪਿਆ, ਹੈ ਨਾ।
ਅੱਛਾ।
ਅਤੇ ਉਹ ਕਹਿੰਦਾ, ਤਾਇਆ ਕੀ ਗੱਲ, ਬੜਾ ਔਖਾ ਹੋਇਆ ਪਿਆ?
ਹੂੰ।
ਉਹ ਕਹਿੰਦਾ, ਯਾਰ ਮੈਂ ਗਲਤੀ ਕਰ ਬੈਠਾ ਬਹੁਤ ਵੱਡੀ। ਕਹਿੰਦਾ, ਮੈਂ ਆਪਣੀ ਜ਼ਮੀਨ ਜਿਹੜੀ ਸਾਰੀ ਨਾ ਆਪਣੇ ਜਵਾਕਾਂ ਦੇ ਨਾਂ ਲਵਾ ਬੈਠਾ। ਦੋ ਮੁੰਡੇ ਆ, ਦੋ ਨੂੰਹਾਂ, ਮੈਨੂੰ ਕੋਈ ਨਹੀਂ ਪੁੱਛਦਾ, ਦਵਾਈ ਵੀ ਨਹੀਂ ਦਿੰਦੇ, ਦਵਾਈ ਬੂਟੀ ਨੂੰ ਪੈਸਾ ਨਹੀਂ ਦਿੰਦੇ ਮੈਨੂੰ, ਨਾ ਕਿ ਮੈਨੂੰ ਡਾਈਟ ਮਿਲਦੀ ਹੈ, ਕੋਈ ਖਾਣ ਪੀਣ ਨੂੰ ਦਿੰਦੇ, ਹੈ ਨਾ, ਬਸ ਹਾਂ ਔਖੀ ਹਾਲਤ ਹੈ।
ਹਾਂਜੀ। ਹੂੰ। ਔਖੀ ਹਾਲਤ।
ਉਹਨੂੰ ਵੀ ਤਾਏ ਨੂੰ ਵੀ ਤਰਸ ਆ ਗਿਆ ਆਪਦੇ ਤਾਏ 'ਤੇ।
ਹੂੰ। ਹਾਂਜੀ।
ਉਹ ਨਾ ਹੱਥ ਕਰੋਲੇ ਜਿਹੇ ਮਾਰਨ ਲੱਗ ਗਿਆ ਅਤੇ ਟਰੰਕ 'ਚ ਉਹਨੂੰ ਨਾ ਇੱਕ ਤਾਏ ਦੀ ਬੈਂਕ ਦੀ ਕਾਪੀ ਲੱਭ ਗਈ।
ਅੱਛਾ।
ਉਹ ਕਾਪੀ ਚੱਕ ਕੇ ਲੈ ਗਿਆ ਤਾਇਆ।
ਹੂੰ ਹੂੰ।
ਕਾਪੀ ਜਾ ਕੇ ਅਤੇ ਉਹਦੇ 'ਚ ਨਾ 5 ਲੱਖ ਰੁਪਏ ਦੀਆਂ ਐਂਟਰੀਆਂ ਕਰਾਤੀਆਂ ਵਿੱਚ ਉਹਦੇ।
ਆਪ ਇੱਕ ਨਕਲੀ?
ਉਹ ਨਕਲੀ ਐਂਟਰੀਆਂ ਕਰਾਤੀਆਂ, ਹੈ ਨਾ, ਜਿਵੇਂ ਟਾਈਪ ਜਿਹੀ ਕਰਾ ਕੇ ਹੁੰਦਾ ਕਾਪੀਆਂ 'ਚ।
ਅੱਛਾ ਜੀ। ਹਾਂਜੀ ਹਾਂਜੀ ਹਾਂ।
ਅਤੇ ਉਹਨੂੰ ਨਾ ਜਾ ਕੇ ਤਾਏ ਨੂੰ ਚੁੱਪ ਕਰਕੇ ਕਾਪੀ ਫੜਾਇਆ, ਕਹਿੰਦਾ ਐਂ ਕਰੀਂ, ਆਹ ਨਾ ਆਪਣੀਆਂ ਦੋਨੇ ਨੂੰਹਾਂ ਨੂੰ ਦਿਖਾ ਦੀ ਵਾਰੀ ਵਾਰੀ, ਸਿਰਹਾਣੇ ਥੱਲੇ ਰੱਖ ਲਈ ਵੀ ਆਹ ਦੇਖੀ ਵੀ ਪੁੱਤਾ ਮੈਂ ਖਾਤਾ ਜਿਹਾ ਖੁਲ੍ਹਾਇਆ ਸੀ ਪੁਰਾਣਾ, ਪਤਾ ਨਹੀਂ ਕਿੰਨੇ ਕੁ ਪੈਸੇ ਇਹਦੇ 'ਚ।
ਸਿਰਹਾਣੇ ਥੱਲੇ ਰੱਖ ਲਈ, ਦੇਖ ਤਾਂ ਉਹ ਆਪੇ ਹੀ ਲੈਣਗੀਆਂ। ਹਾਂਜੀ ਹਾਂਜੀ।
ਉਹ ਹੁਣ ਵਿਚਾਰੀਆਂ ਉਹ ਵੀ ਦੇਸੀ ਸੀਗੀਆਂ, ਦੇਖਿਆ ਉਹਨੇ 5 ਲੱਖ, ਅਤੇ ਉਹ ਭਾਈ ਉਹ ਜਦੋਂ ਜਦਾਈ ਜਾਪਦਾ ਉਹ ਸੇਵਾ ਹੋਣੀ ਸ਼ੁਰੂ ਹੋ ਗਈ, ਤਾਏ ਦੇ ਸਾਰੇ ਕਸ਼ਟ ਕੱਟੇ ਗਏ ਵਿਚਾਰੇ।
ਹੂੰ।
ਅਤੇ ਕਾਪੀ ਕਹਿੰਦਾ ਦੇਣੀ ਨਹੀਂ ਕਿਸੇ ਨੂੰ, ਕਹਿੰਦਾ ਹੋਰ ਹੈਂ।
ਹਾਂਜੀ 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 ਹਾਂਜੀ।
ਇਹੋ ਜਿਹਾ ਸੀਗਾ।